ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ ਔਰ ਵੀਰ ਲਾਡਾ ਡਿਸਕਸ਼ਨ ਕੇ ਵਿੱਚ ਮੈਂ ਥਾਰੇ ਖਾਤਰ ਬੜਾ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਲਿਆ। ਔਰ ਮਾਰੇ ਵੀਰ ਭੈਣ ਭਾਈ ਬਹੁਤ ਪਿਆਰ ਕਰ ਰਹੇ ਮਾਰੇ ਪ੍ਰੋਗਰਾਮ ਨੂੰ, ਥਾਰਾ ਬਹੁਤ ਬਹੁਤ ਧੰਨਵਾਦ। ਔਰ ਵੀਰ ਮੈਂ ਸੋਚਿਆ ਔਰ ਮਾਰੇ ਬੰਦਿਆਂ ਨੇ ਸੋਚਿਆ ਕਹੇ ਵੀ ਲਾਡਾ ਵੀ ਖਬਰਾਂ ਪੜਾ ਆ, ਲਾਡਾ ਇਵ ਦਿਨ ਭਰ ਕੇ ਜਿਹੜੀਆਂ ਇਹੋ ਹਾਈਲਾਈਟ ਹੋਵਾਂ, ਦਿਨ ਭਰ ਕੇ ਜਿਹੜੇ ਬੜੇ ਪਟਾਕੇ ਪਏ ਵੇ, ਇਹੋ ਸਾਰੇ ਪਟਾਕੇ ਵੀਰ ਤੁਹਾਨੂੰ ਇਸ ਪ੍ਰੋਗਰਾਮ ਵਿੱਚ ਮਾ ਇਹੋ 10 ਪ੍ਰੋਗਰਾਮ ਆਪਾਂ ਇਸ ਤਰ੍ਹਾਂ ਕੇ ਥਾਰੇ ਖਾਤਰ ਲੇਖ ਆਏ, ਜਿਨ੍ਹਾਂ ਕੇ ਵਿੱਚ ਮਾ ਅਲੱਗ-ਅਲੱਗ ਰੰਗ ਰੂਪ, ਅਲੱਗ-ਅਲੱਗ ਤਰ੍ਹਾਂ ਕੀ ਵੈਰਾਈਟੀ ਤੁਹਾਨੂੰ ਮਿਲੇਗੀ। ਔਰ ਵੀਰ ਅੱਜ ਕੀਆਂ ਬੜੀਆਂ ਖਬਰਾਂ ਜਿਹੜੀਆਂ ਪੰਜਾਬ ਦੇ ਨਿਕਲ ਕੇ ਆਈਆਂ, ਸਾਰੇ ਦਿਨ ਕੇ ਵਿੱਚ ਗਰਮ ਰਹੀਆਂ, ਵਾਹ ਬੜੀਆਂ ਖਬਰਾਂ ਲੈ ਕੇ ਈਬ ਮੈਂ ਹਾਜ਼ਰ ਹੋ ਲਿਆ। ਔਰ ਯੋ ਸਾਰੀ ਖਬਰਾਂ ਵੀਰ ਫਟਾਫਟ ਥਾਰੇ ਪਾ ਆ ਰਹੀਆਂ ਔਰ ਥਮ ਲਓ ਨਜ਼ਾਰਾ ਔਰ ਦੇਖੋ ਪਹਿਲੀ ਖਬਰ।
ਬਠਿੰਡਾ ਲੋਕ ਸਭਾ ਹਲਕੇ ਤੋਂ ਉਹਨਾਂ ਦਾ ਅਸੀਂ ਫੈਸਲਾ ਕੀਤਾ ਉਹਨਾਂ ਨੂੰ ਉਤਾਰਨ ਦਾ, ਔਰ ਸਾਨੂੰ ਉਮੀਦ ਹੈਗੀ ਹੈ ਕਿ ਉਹਨਾਂ ਦੀ ਜੋ ਲੰਬੀ ਲੜਾਈ ਹੈ ਸਿਆਸੀ ਜੀਵਨ ਦੀ, ਉਹ ਉਸ ਲੜਾਈ ਦੇ ਬਲਬੂਤੇ ਔਰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਜੋ ਅੱਜ ਪੰਜਾਬ ਵਿੱਚ ਇੱਕ ਲੋਕਾਂ ਨੂੰ ਆਸ ਬੱਝੀ ਹੈ ਕਿ ਪੰਜਾਬ ਬਦਲੇਗਾ, ਪੰਜਾਬ ਚੋਂ ਇਹ ਦੋ ਮੁੱਖ ਵਿਰੋਧੀ ਪਾਰਟੀਆਂ ਕਾਂਗਰਸ ਤੇ ਅਕਾਲੀ ਭਾਜਪਾ ਗੱਠਜੋੜ ਦਾ ਜੋ ਨਾਪਾਕ ਇਹ ਗੱਠਜੋੜ ਹੈ, ਇਸ ਨੂੰ ਭਾਂਜ ਦੇਣਗੀਆਂ।
ਉਸ ਪਰਮਾਤਮਾ ਵਾਹਿਗੁਰੂ ਈਸ਼ਵਰ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਉਹ ਦਿਨ ਆਇਆ ਕਿ ਪੰਜਾਬ ਦੇ ਵਿੱਚ ਜਿਹੜੇ ਦੋ ਤਾਕਤਵਰ ਪੋਲੀਟੀਕਲ ਪਰਿਵਾਰ ਨੇ, ਉਹਨਾਂ ਨੂੰ ਚੁਣੌਤੀ ਦੇਣ ਦਾ ਇੱਕ ਮੌਕਾ ਮਿਲ ਰਿਹਾ ਸਾਨੂੰ ਸਾਰਿਆਂ ਨੂੰ। ਦੋਨੋਂ ਪੋਲੀਟੀਕਲ ਟ੍ਰੈਡੀਸ਼ਨਲ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਇੱਕ ਹੀ ਸਿੱਕੇ ਦੇ ਦੋ ਪਹਿਲੂ ਨੇ ਔਰ ਇਹਨਾਂ ਨੂੰ ਕਈ ਦਹਾਕਿਆਂ ਤੋਂ ਇਹਨਾਂ ਦੇ ਉੱਤੇ ਕਬਜ਼ਾ ਦੋ ਤਾਕਤਵਰ ਪਰਿਵਾਰਾਂ ਦਾ ਹੈ, ਭਾਵ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਮੁਕਾਬਲਾ ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਜੀ ਕਰ ਰਹੇ ਨੇ, ਔਰ Badal ਦਾ ਪਰਿਵਾਰ, ਜਿਨ੍ਹਾਂ ਨੇ ਪਿਛਲੇ 50-60 ਸਾਲਾਂ ਤੋਂ ਪੰਜਾਬ ਦੇ ਉੱਤੇ ਕਬਜ਼ਾ ਜਮਾ ਕੇ ਇਸ ਦਾ ਜੋ ਘਾਣ ਕੀਤਾ ਵਾ, ਉਹਨਾਂ ਦੇ ਖਿਲਾਫ ਲੜਨ ਵਾਸਤੇ ਮੈਨੂੰ ਪੰਜਾਬ ਜਮਹੂਰੀ ਗੱਠਜੋੜ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੇ ਔਰ ਨਾਲ ਮੇਰੀ ਪਾਰਟੀ ਪੰਜਾਬ ਏਕਤਾ ਪਾਰਟੀ ਨੇ ਬਤੌਰ ਉਮੀਦਵਾਰ ਨੋਮੀਨੇਟ ਕੀਤਾ ਹੈ ਬਠਿੰਡੇ ਲੋਕ ਸਭਾ ਤੋਂ। ਮੈਂ ਗੱਠਜੋੜ ਦਾ ਵੀ ਰਿਣੀ ਆ, ਮੈਂ ਆਪਣੀ ਪਾਰਟੀ ਦੇ ਸਮੂਹ ਵੋਲੰਟੀਅਰਸ, ਵਰਕਰਸ, ਨੀਚੇ ਤੋਂ ਲੈ ਕੇ ਉੱਪਰ ਤੱਕ ਮੈਂ ਉਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਕੌਨਫੀਡੈਂਸ ਰੱਖਿਆ ਕਿ ਅਸੀਂ ਇਹ ਤਾਕਤਵਰ ਲੋਕਾਂ ਨੂੰ, ਜਿਨ੍ਹਾਂ ਨੇ ਸਾਡੇ ਸੂਬੇ ਨੂੰ ਤਬਾਹ ਕੀਤਾ, ਉਹਨਾਂ ਦੇ ਖਿਲਾਫ ਲੜਾਈ ਲੜਨ ਦੇ ਕਾਬਿਲ ਸਮਝਿਆ ਮੈਨੂੰ। ਸਾਰੇ ਮਾਲਵੇ ਦੀ ਧਰਤੀ ਤੇ ਜਿੱਥੇ ਪਹਿਲਾਂ ਰੁਝਾਨ ਨਹੀਂ ਸੀਗਾ, ਦੁਆਬੇ ਵਿੱਚ ਪਹਿਲਾਂ ਹੀ ਸੀਗਾ, ਅੱਜ ਸਾਰੇ ਸ਼ਹਿਰਾਂ ਦੇ ਵਿੱਚ ਆਈਲੈਟਸ ਦੇ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ। ਸਭ ਆਪਣੇ ਬੱਚਿਆਂ ਨੂੰ ਆਈਲੈਟਸ ਦਾ, ਸਪੋਕਨ ਇੰਗਲਿਸ਼ ਦਾ ਕੋਰਸ ਕਰਾ ਕੇ ਵਿਦੇਸ਼ਾਂ ਵਿੱਚ ਭੇਜਣ ਦੇ ਉੱਤੇ ਮਜਬੂਰ ਹੋਏ ਨੇ।
ਇਸੇ ਤਰ੍ਹਾਂ ਹੀ ਜੋ ਅੱਜ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦਾ ਮਾਹੌਲ ਖੜਾ ਕੀਤਾ, ਜਿਹੜਾ ਕਿ ਕੈਪਟਨ ਤੇ ਬਾਦਲ ਆਪਸ ਵਿੱਚ ਮਿਲੀ ਭੁਗਤ ਦੇ ਨਾਲ ਵਾਰੋ-ਵਾਰੀ ਇਹਨਾਂ ਨੇ ਪੰਜਾਬ ਦੇ ਸੂਬੇ ਦਾ ਕੁਦਰਤੀ ਸਰੋਤਾਂ ਦੀ ਦੱਬ ਕੇ ਲੁੱਟ ਕੀਤੀ, ਚਾਹੇ ਉਹ ਰੇਤ ਬਜਰੀ ਦਾ ਵਪਾਰ ਸੀ, ਚਾਹੇ ਉਹ ਟਰਾਂਸਪੋਰਟ ਦਾ ਵਪਾਰ ਸੀ, ਚਾਹੇ ਉਹ ਕੇਬਲ ਦਾ ਵਪਾਰ ਸੀ, ਚਾਹੇ ਉਹ ਰੀਅਲ ਏਸਟੇਟ ਦਾ ਵਪਾਰ ਸੀ, ਚਾਹੇ ਉਹ ਥੋਕ ਸ਼ਰਾਬ ਦਾ ਵਪਾਰ ਸੀ। ਇਹਨਾਂ ਸਾਰਿਆਂ ਸਰੋਤਾਂ ਦੇ ਉੱਤੇ ਸਿੱਧੇ ਅਤੇ ਅਸਿੱਧੇ ਤੌਰ ਤੇ ਇਹਨਾਂ ਦੋਨਾਂ ਰਵਾਇਤੀ ਪਾਰਟੀਆਂ ਦੇ ਪੋਲੀਟੀਕਲ ਲੀਡਰਸ ਦੇ ਪਰਿਵਾਰਾਂ ਦੇ ਉੱਤੇ ਕਬਜ਼ਾ ਵਾ। ਜਿਨ੍ਹਾਂ ਸਰੋਤਾਂ ਤੋਂ ਪੰਜਾਬ ਨੂੰ ਸੈਂਕੜੇ ਹਜ਼ਾਰਾਂ ਕਰੋੜਾਂ ਦੀ ਆਮਦਨ ਹੋ ਸਕਦੀ ਸੀ ਤੇ ਪੰਜਾਬ ਪ੍ਰਫੁੱਲਤ ਹੋ ਸਕਦਾ ਸੀਗਾ, ਉਹਨਾਂ ਸਰੋਤਾਂ ਦੇ ਉੱਤੇ ਇਹਨਾਂ ਟੱਬਰਾਂ ਦਾ ਕਬਜ਼ਾ ਅੱਜ ਪੰਜਾਬ ਦੇ ਵਿੱਚ ਪੂਰੇ ਤੌਰ ਦੇ ਉੱਤੇ ਕਾਬਜ਼ ਹੈ ਦੋਨੋਂ ਪਰਿਵਾਰ।
हाँ ਵੀਰ, यो सारी खबरां मतलब ना हमने इस तरह इब थारे पास स्पेशल प्रोग्राम बनाया थारे खातर। यो प्रोग्राम मतलब थाम बहुत पसंद कर रहे, थारा बहुत बहुत धन्यवाद। देश की सारी अपडेट थानू मिनटां में मिल जा ਵੀਰ। और ਕੱਲ੍ਹ ਨੂੰ ਫੇਰ ਨਵੇਂ ਪ੍ਰੋਗਰਾਮ ਗੈਲ ਥਾਰੇ ਪਾਸ ਹਾਜ਼ਰ ਹੋਵਾਂਗਾ। ਕੱਲ੍ਹ ਨੂੰ ਦਿਨ ਕੇ ਸਾਰੀਆਂ ਖਬਰਾਂ ਲੇਕਰ ਫੇਰ ਪਹੁੰਚਾਂਗਾ। ਚੰਗਾ ਵੀਰ, ਇਬ ਲਾਡੇ ਦੋ ਇਜਾਜ਼ਤ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਾਡਾ ਡਿਸਕਸ਼ਨ ਥਾਰੇ ਵਾਸਤੇ ਚੱਲਦਾ ਰਹੇਗਾ aaj news wala Hindi and Punjabi ਉੱਪਰ। ਸਾਰਿਆਂ ਨੂੰ ਵੀਰ ਪਿਆਰ ਭਰੀ ਸਤਿ ਸ੍ਰੀ ਅਕਾਲ।